ਈਓ ਬਰਨਾਲਾ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਈਓ ਬਰਨਾਲਾ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਮੁਲਾਜ਼ਮਾਂ ਨੂੰ ਲਾਰੇ ਲਾਉਣ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਮੁਲਾਜ਼ਮਾਂ ਨੂੰ ਲਾਰੇ ਲਾਉਣ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਪੰਜਾਬ ਸਰਕਾਰ ਮੁਰਦਾਬਾਦ, ਈਓ ਬਰਨਾਲਾ ਮੁਰਦਾਬਾਦ ਦੇ ਨਾਰੇ ਲਗਾ ਰਹੇ ਹੋਰ ਕੋਈ ਨਹੀਂ, ਇਹਨਾਂ ਦੇ ਹੀ ਕਾਮੇ, ਕਵਾਂਗੇ ਕਿ ਕੱਚੇ ਕਾਮੇ ਸਫਾਈ ਕਰਮਚਾਰੀ ਹਨ। ਦੱਸ ਦਈਏ ਕਿ ਸਫਾਈ ਕਰਮਚਾਰੀਆਂ ਦੀਆਂ ਲੰਬੇ ਸਮੇਂ ਤੋਂ ਮੰਗਾਂ ਚੱਲਦੀਆਂ ਆ ਰਹੀਆਂ ਹਨ ਕਿ ਉਹਨਾਂ ਨੂੰ ਕੰਟਰੈਕਚੁਅਲ ਬੇਸ ਤੋਂ ਹਟਾ ਕੇ ਪੱਕੇ ਸਰਕਾਰ ਦੇ ਥਰੂ ਰੱਖ ਲਿਆ ਜਾਵੇ, ਭਾਵੇਂ ਪੱਕਾ ਨਾ ਕੀਤਾ ਜਾਵੇ, ਪਰ ਉਹਨਾਂ ਦਾ ਜਿਹੜਾ ਸਕੇਲ ਹੈਗਾ, ਜਿਹੜੀ ਉਹਨਾਂ ਦੀ ਤਨਖਾਹ ਹੈਗੀ, ਉਹ ਸਿੱਧੀ ਸਰਕਾਰ ਦੇ ਖਾਤੇ ਵਿੱਚੋਂ ਨਿਕਲੇ। ਦੇਖਿਆ ਜਾਵੇ ਕਿ ਇੱਕ ਪਾਸੇ ਕੁਝ ਗਲਤ ਵੀ ਨਹੀਂ ਲੱਗ ਰਿਹਾ, ਜਿੱਥੇ ਸਰਕਾਰ ਨੇ ਇੱਕ ਠੇਕੇਦਾਰ ਨੂੰ ਤਨਖਾਹ ਦੇਣੀ ਹੈ, ਮੁਲਾਜ਼ਮ ਨੂੰ ਸਿੱਧੀ ਦਿੱਤੀ ਜਾਵੇ ਤਾਂ ਜੋ ਕਿ ਮੁਲਾਜ਼ਮ ਵੀ ਖੁਸ਼ ਹੋ ਕੇ ਕੰਮ ਕਰਨ। ਉੱਥੇ ਹੀ ਮੁਲਾਜ਼ਮਾਂ ਵੱਲੋਂ ਇੱਕ ਵੱਡਾ ਡਿਸੀਜਨ ਲਿਆ ਗਿਆ ਹੈ ਕਿ ਜੇਕਰ ਉਹਨਾਂ ਦੀਆਂ ਮੰਗਾਂ ਨਾ ਮੰਨੀਆਂ ਗਈਆਂ ਤਾਂ ਉਹ ਸ਼ਹਿਰ ਵਿੱਚ ਕੂੜੇ ਦੇ ਭੰਡਾਰ ਲਗਾ ਦੇਣਗੇ। ਤੁਸੀਂ ਦੇਖ ਸਕਦੇ ਹੋ ਕਿ ਬਰਨਾਲਾ ਦੇ ਮਿਊਨਿਸਪੈਲਿਟੀ ਦਫ਼ਤਰ ਅੱਗੇ, ਨਗਰ ਕੌਂਸਲ ਦਫ਼ਤਰ ਦੇ ਅੱਗੇ ਕੂੜੇ ਦੀਆਂ ਭਰੀਆਂ ਟਰਾਲੀਆਂ, ਗੱਡੀਆਂ ਖੜੀਆਂ ਹਨ। ਆਓ ਕੀ ਹੈ ਪੂਰਾ ਮਾਜਰਾ, ਦਿਖਾਉਂਦੇ ਹਾਂ ਇਹਨਾਂ ਦੀ ਮੂੰਹ ਜ਼ਬਾਨੀ।
ਹਾਂਜੀ ਬਾਈ ਜੀ, ਕੀ ਮੈਟਰ ਆ ਤੇ ਕਿੰਨਵਾਂ ਦਿਨ ਅੱਜ ਹੜਤਾਲ ਨੂੰ ਹੋ ਗਿਆ?
ਆਪਣਾ ਮੈਟਰ ਤਾਂ ਹੈਗਾ ਜੀ, ਜਿਹੜੇ ਆਪਣੇ ਆਊਟਸੋਰਸ ਮੁਲਾਜ਼ਮ ਨੇਗੇ, ਉਹਨਾਂ ਨੂੰ ਕੰਟਰੈਕਟ ਤੇ ਕਰਨ ਦਾ ਜੀ। ਪਰ ਅਸੀਂ ਬਹੁਤ ਲੰਬੇ ਸਮੇਂ ਤੋਂ ਪ੍ਰਸ਼ਾਸਨ ਨੂੰ ਮੰਗ ਕਰ ਰਹੇ ਹਾਂਗੇ ਵੀ ਸਾਨੂੰ ਕੰਟਰੈਕਟ ਬੇਸ ਤੇ ਕੀਤਾ ਜਾਵੇ, ਪਰ ਸਾਨੂੰ ਇਹਨਾਂ ਨੇ ਲਾਰੇ ਹੀ ਲਾਏ ਨੇਗੇ ਤੇ ਹੁਣ ਤੱਕ ਲਾਰੇ ਹੀ ਲਾਉਂਦੇ ਰਹੇ ਨੇਗੇ।
ਹੋਰ ਕੀ ਮਸਲਾ, ਮਤਲਬ ਜਿਹੜੀ ਤੁਸੀਂ ਭੁੱਖ ਹੜਤਾਲ ਕੀਤੀ ਆ, ਉਹ ਆਹੀ ਕੰਟਰੈਕਚੁਅਲ ਦਾ ਹੀ ਮਸਲਾ ਹੈ ਪੂਰਾ?
ਜਿਹੜੀ ਅੱਜ ਅਸੀਂ ਭੁੱਖ ਹੜਤਾਲ ਕਰੀ ਹੈ, ਸਿਰਫ ਇਹ ਕੰਟਰੈਕਟ ਬੇਸ ਤੇ ਹੀ ਕੀਤੀ ਹੈ ਵੀ ਸਾਨੂੰ ਕੰਟਰੈਕਟ ਬੇਸ ਤੇ ਕੀਤਾ ਜਾਵੇ।
ਪਰ ਅੱਜ ਤੋਂ ਤਕਰੀਬਨ 2 ਸਾਲ ਪਹਿਲਾਂ ਤੁਹਾਨੂੰ ਤਾਂ ਇੱਕ ਲੈਟਰ ਵੀ ਮਿਲ ਗਿਆ ਸੀਗਾ।
ਹਾਂਜੀ, 2021 ਦੇ ਵਿੱਚ ਨੋਟੀਫਿਕੇਸ਼ਨ ਵੀ ਜਾਰੀ ਹੋ ਚੁੱਕਿਆ ਸਰਕਾਰ ਦਾ, ਪਰ ਜਿਹੜੀ ਪ੍ਰਸ਼ਾਸਨ ਦੀ ਢਿੱਲ ਆ ਗਈ, ਉਹ ਸਾਡੇ ਕੰਮ ਦੇ ਪ੍ਰਤੀ ਹਮੇਸ਼ਾ ਹੀ ਰਹੀ ਹੈਗੀ। ਤਾਂ ਅਸੀਂ ਮਤਲਬ ਅੱਕ ਕੇ
ਪ੍ਰਸ਼ਾਸਨ ਵੱਲੋਂ ਕੋਈ ਤੁਹਾਡੇ ਕੋਲੇ ਪਹੁੰਚਿਆ, ਕੋਈ ਸਰਕਾਰ ਦਾ ਕਰਿੰਦਾ ਤੁਹਾਡੇ ਕੋਲ ਪਹੁੰਚਿਆ ਹੋਵੇ, ਕੋਈ ਅਗਲੀ ਗੱਲ ਹੋਈ ਹੋਵੇ?
ਪ੍ਰਸ਼ਾਸਨ ਵੱਲੋਂ ਵੀ ਸਾਨੂੰ ਅੱਜ ਸਾਡੇ ਮਾਨਯੋਗ ਏਡੀਸੀ ਸਾਹਿਬ ਨੇ ਬੁਲਾਇਆ ਗਿਆ ਸੀਗਾ ਜੀ। ਜਥੇਬੰਦੀ ਗਈ ਸੀ ਸਾਡੀ ਸਾਰੀ, ਮੇਰੇ ਸਾਥੀ ਗਏ ਸੀ ਨਾਲ, ਤੇ ਏਡੀਸੀ ਸਾਹਿਬ ਨਾਲ ਗੱਲ ਹੋਈ ਹੈ ਸਾਡੀ। ਹੁਣ ਵੀ ਉਹਨਾਂ ਵੱਲੋਂ ਸਾਨੂੰ ਭਰੋਸਾ ਦਵਾਇਆ ਗਿਆ ਗਾ ਵੀ ਜਿਹੜਾ ਤੁਹਾਡਾ ਇਹ ਕੰਮ ਹੈਗਾ ਜਲਦ ਤੋਂ ਜਲਦ ਕੀਤਾ ਜਾਊਗਾ। ਸੋਮਵਾਰ ਤੱਕ ਦਾ ਸਾਨੂੰ ਟਾਈਮ ਦਿੱਤਾ ਗਾ ਜੀ, ਵੀ ਸੋਮਵਾਰ ਤੱਕ ਤੁਹਾਡੇ ਜਿਹੜੇ ਨਿਯੁਕਤੀ ਪੱਤਰ ਨੇ ਉਹ ਜਾਰੀ ਕਰਕੇ ਤੁਹਾਨੂੰ ਮਤਲਬ ਆਰਡਰ ਦਿੱਤੇ ਜਾਣਗੇ।
ਹੁਣ ਸੋਮਵਾਰ ਤੱਕ ਇਹ ਹੜਤਾਲ ਨਿਰੰਤਰ ਜਾਰੀ ਰਹੂਗੀ ਜਾਂ ਤੁਸੀਂ ਇੱਕ ਵਾਰੀ ਛੱਡੋਗੇ?
ਹਾਂਜੀ, ਜਿਹੜੀ ਹੜਤਾਲ ਆ ਗਈ ਸਾਡੀ ਇਸ ਤਰ੍ਹਾਂ ਹੀ ਜਾਰੀ ਰਹੂਗੀ ਜੀ, ਜਦੋਂ ਤੱਕ ਨਿਯੁਕਤੀ ਪੱਤਰ ਨਹੀਂ ਮਿਲਦੇ ਜੀ।
ਜਦੋਂ ਤੱਕ ਨਿਯੁਕਤੀ ਪੱਤਰ ਨਹੀਂ ਮਿਲਦੇ। ਸ਼ਹਿਰ ਵਿੱਚ ਜਿਹੜਾ ਕੂੜਾ ਹੈਗਾ ਜੀ, ਕੂੜੇ ਦੀ ਪ੍ਰੋਬਲਮ ਜਦੋਂ ਤੁਹਾਡੀ ਹੜਤਾਲ ਆਉਂਦੀ ਆਉਂਦੀ ਆ, ਹੁਣ ਤੱਕ ਤੁਸੀਂ ਕੂੜਾ ਚੱਕ ਰਹੇ ਸੀਗੇ, ਅੱਗੇ ਕੋਈ ਐਕਸ਼ਨ ਹੋਊਗਾ?
ਅੱਗੇ ਤਾਂ ਬਸ ਇਹੀ ਐਕਸ਼ਨ ਹੀ, ਕੂੜਾ ਸਾਡਾ ਮਤਲਬ ਜਿਹੜਾ ਕੰਮ ਸਾਰਾ ਪ੍ਰੋਪਰ ਬੰਦ ਹੋਊਗਾ। ਜਿਹੜੇ ਮਤਲਬ 10-11 ਦਿਨ ਤੋਂ ਅਸੀਂ ਬੈਠੇ ਸੀਗੇ, ਕੰਮ ਸਾਡਾ ਹੋ ਰਿਹਾ ਸੀਗਾ, ਫਿਰ ਹੁਣ ਜਮਾਂ ਮੁਕੰਮਲ ਤੌਰ ਤੇ ਬੰਦ ਹੋਊਗਾ ਜੀ। ਉਹ ਜਿਹੜੇ ਸਾਡੇ ਸਫਾਈ ਕਰਮਚਾਰੀ ਕੰਮ ਕਰ ਰਹੇ ਸੀਗੇ, ਉਹ ਸਾਰੇ ਦਫ਼ਤਰ ਦੇ ਆ ਕੇ ਵਿੱਚ ਬੈਠਣਗੇ।